ਹੇ ਫਰੈਂਡਸ, ਕਿਵੇਂ ਹੋ ਤੁਸੀਂ ਸਾਰੇ? ਉਮੀਦ ਕਰਦੇ ਹਾਂ ਤੁਸੀਂ ਸਾਰੇ ਹੀ ਠੀਕ ਹੋਵੋਗੇ। ਹੋਣਾ ਵਾ ਤੁਹਾਡਾ ਜਨਰਲ ਅੰਗਰੇਜ਼ੀ ਦਾ ਪੇਪਰ, ਉਹਦੇ ਤਿਆਰੀ ਲਈ ਆਪਣੇ ਚੈਨਲ ਤੇ ਹਰ ਇੱਕ ਇੱਕ ਤਰ੍ਹਾਂ ਦੇ ਮਟੀਰੀਅਲ ਯੂਨੀਕ ਤਰੀਕੇ ਨਾਲ ਸਮਝਾਇਆ ਗਿਆ ਵਾ ਤੇ ਤੁਹਾਨੂੰ ਪ੍ਰੋਵਾਈਡ ਕਰਾਇਆ ਗਿਆ ਵਾ, ਜਿਹਦੇ ਵਿੱਚ ਧਿਆਨ ਦਿਓ, 2 ਮਿੰਟ ਮੇਰੀ ਗੱਲ ਸੁਣ ਲਓ। ਵੀਡੀਓ ਦੇਖਣਾ ਨਾ ਦੇਖਣਾ ਤੁਹਾਡੀ ਮਰਜ਼ੀ ਹੈ। ਆਪਣੇ ਚੈਨਲ ਤੇ ਦੋ ਪੇਪਰ ਸੋਲਵ ਕਰਵਾ ਕੇ ਪ੍ਰੋਵਾਈਡ ਕਰਾਇਆ ਗਿਆ ਵਾ, ਜੋ ਕਿ ਫੁੱਲੀ ਸੋਲਵਡ ਆ। Then ਜੋ ਮੇਨ ਕਰੈਕਟਰ ਸਕੈਚ ਹੁੰਦੇ ਆ, ਉਹ ਕਰਵਾਇਆ ਗਿਆ ਵਾ ਤੇ ਈਮੇਲਸ ਰਾਈਟਿੰਗ ਕਿਵੇਂ ਕਰਨਾ ਹੈ ਤੁਸੀਂ, ਉਹ ਕਰਵਾਇਆ ਗਿਆ ਵਾ। ਓਕੇ ਨਾ? ਜਿਹੜੇ ਸ਼ਾਰਟਸ ਕੁਐਸਚਨਸ ਹੁੰਦੇ ਆ, ਉਹ ਕਰਵਾਇਆ ਗਿਆ ਵਾ। ਆਸਾਨ ਟ੍ਰਿਕ ਨਾਲ ਰਾਈਟਰਸ ਦੇ ਨਾਮ ਕਿਵੇਂ ਯਾਦ ਕਰਨਾ ਹੈ, ਉਹ ਕਰਵਾਇਆ ਗਿਆ ਵਾ। ਰਾਜੇ 6 4 6 ਨੰਬਰਾਂ ਵਿੱਚ, ਮੰਨ ਲਓ 4 ਤੋਂ 6 8 ਨੰਬਰ ਵਿੱਚ ਤਾਂ ਤੁਹਾਡੇ ਰਾਈਟਰਸ ਦੇ ਨਾਮ ਹੀ ਪੁੱਛ ਲੈਂਦੇ ਉਹਦੇ ਵਿੱਚ ਕਿ ਆਹ ਪੋਇਮ ਦਾ ਰਾਈਟਰ ਕੌਣ ਆ, ਪੋਇਟ ਕੌਣ ਆ ਤੇ ਆਹ ਚੈਪਟਰ ਦਾ ਜੋ ਵੀ ਹੈ ਲੈਸਨ, ਉਹਦਾ ਰਾਈਟਰ ਕੌਣ ਆ, ਇਹੀ ਪੁੱਛ ਲੈਂਦੇ ਆ। ਉੱਥੇ ਜਾ ਕੇ ਕਨਫਿਊਜ਼ ਹੋ ਜਾਓਗੇ। ਤੇ 6 ਨੰਬਰ ਬਣਾਉਣ ਦੇ ਲਈ ਉਹ ਵੀਡੀਓ ਨੂੰ ਦੇਖਣਾ ਤੁਹਾਨੂੰ ਬਹੁਤ ਜ਼ਰੂਰੀ ਆ। 15 ਕੁ ਮਿੰਟ ਦੀ ਵੀਡੀਓ ਹੋਣੀ ਆ, ਜਿਹਦੇ ਵਿੱਚ ਫੁੱਲੀ ਸੋਲਵਡ ਆ, ਸਭ ਕੁਝ ਸਮਝਾਇਆ ਗਿਆ ਵਾ। ਸੋ ਹੁਣ ਇਸ ਵੀਡੀਓ ਵਿੱਚ ਕਰਾਂਗੇ ਆਪਾਂ ਲੈਟਰ ਤੇ ਐਪਲੀਕੇਸ਼ਨ ਬਹੁਤ ਹੀ ਯੂਨੀਕ ਤਰੀਕੇ ਨਾਲ ਤੇ ਬਹੁਤ ਹੀ ਆਸਾਨ ਤਰੀਕੇ ਨਾਲ। ਜੇ ਚੈਨਲ ਤੇ ਨਿਊ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰਕੇ ਵੀਡੀਓ ਨੂੰ ਇੱਕ ਲਾਈਕ ਕਰ ਦਿਓ। ਵਿਊ ਤਾਂ ਮੈਂ ਤੁਹਾਨੂੰ ਕਹਿਣਾ ਚਾਹੂੰਗਾ ਕਿ 10,000, 15,000, 20,000 ਆ ਜਾਂਦੇ ਆ, ਬਟ ਬੱਚੇ ਸਬਸਕ੍ਰਾਈਬ ਨਹੀਂ ਕਰਦੇ ਚੈਨਲ ਨੂੰ, ਲਾਈਕ ਨਹੀਂ ਕਰਦੇ ਵੀਡੀਓ ਨੂੰ। ਕਿਉਂ ਐਦਾਂ ਕਿਉਂ? ਅਸੀਂ ਵੀਡੀਓਸ ਵਧੀਆ ਨਹੀਂ ਬਣਾਉਂਦੇ? ਅਸੀਂ ਤੁਹਾਨੂੰ ਸਮਝਾਉਂਦੇ ਨਹੀਂ ਹੈ? ਅਸੀਂ ਮਿਹਨਤ ਨਹੀਂ ਕਰਦੇ ਹੈ? ਹੈ ਨਾ ਵੀ? ਤਾਂ ਉਸ ਚੀਜ਼ ਨੂੰ ਧਿਆਨ ਵਿੱਚ ਰੱਖਦੇ ਹੋਏ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਨੂੰ ਪ੍ਰੈਸ ਕਰ ਲਿਓ। Then video ਨੂੰ ਇੱਕ ਲਾਈਕ ਕਰਕੇ ਆਪਣੇ ਸਿਟੀ ਦਾ ਨਾਮ ਕਮੈਂਟ ਕਰ ਦਿਓ। ਹੁਣ ਆਪਾਂ ਸਟਾਰਟ ਕਰਦੇ ਹਾਂ ਵੀਡੀਓ ਨੂੰ। ਤਾਂ write an application to the principal of your school requesting him to grant you full fee concession। ਮਤਲਬ ਇਹਦੇ ਵਿੱਚ ਕਿਹਾ ਗਿਆ ਵਾ ਕਿ ਜੋ ਤੁਹਾਡਾ ਸਕੂਲ ਦਾ ਫੀਸ ਹੈ, ਆਪਣੇ ਸਕੂਲ ਦੇ ਪ੍ਰਿੰਸੀਪਲ ਨੂੰ ਇੱਕ ਐਪਲੀਕੇਸ਼ਨ ਰਾਈਟ ਕਰੋ, ਲਿਖੋ, ਜਿਹਦੇ ਵਿੱਚ ਤੁਹਾਨੂੰ ਫੀਸ ਨਾ ਮਾਫ ਕੀਤਾ ਜਾਵੇ, ਹੈ ਨਾ ਵੀ? ਉਸ ਚੀਜ਼ ਨੂੰ ਇੱਥੇ ਕਿਹਾ ਗਿਆ ਵਾ। ਤੁਸੀਂ ਆਪਣੇ ਫੈਮਿਲੀ ਕੰਡੀਸ਼ਨ ਬਾਰੇ ਇਹਦੇ ਵਿੱਚ ਜ਼ਾਹਿਰ ਕਰ ਸਕਦੇ ਹੋ, ਜੋ ਮੇਨ ਡਿਸਕ੍ਰਿਪਸ਼ਨ ਫਿਲ ਕਰਨਾ ਹੁੰਦਾ ਆ। ਤਾਂ ਹੁਣ ਆਪਾਂ ਦੇਖਦੇ ਹਾਂ। ਜਿਵੇਂ ਮੈਂ ਤੁਹਾਨੂੰ ਪਹਿਲਾਂ ਕਹਿੰਦਾ ਰਿਹਾ, ਐਗਜ਼ਾਮੀਨੇਸ਼ਨ ਹਾਲ, ਸਿਟੀ ਲਿਖ ਲੈਣਾ, ਇਹ ਐਡਰੈਸ ਹੋ ਗਿਆ ਇੱਕ ਤਰ੍ਹਾਂ ਦੇ ਨਾਲ। ਮਈ ਹਾਂ, ਤਾਂ ਤੁਸੀਂ ਮਈ ਲਿਖ ਲਓ ਜਾਂ ਮਾਰਚ ਲਿਖ ਲਓ। ਮਾਰਚ ਦੇ ਸਪੈਲਿੰਗ ਈਜੀ ਹੁੰਦੇ, ਮੈਂ ਪਹਿਲਾਂ ਵੀ ਕਹਿੰਦਾ ਰਿਹਾ ਤੁਹਾਨੂੰ, ਕਿਉਂਕਿ ਬੱਚੇ ਬਾਚੇ ਗਲਤ ਕਰ ਲੈਂਦੇ ਆ, ਹਨਾ? ਤਾਂ ਤੁਸੀਂ ਕੋਮੇ ਵਗੈਰਾ ਦੇਖ ਲਓ ਚੰਗੀ ਤਰੀਕੇ ਨਾਲ। The principal, Government Senior Secondary School, Moga। ਤੁਸੀਂ ਆਪਣੇ ਸਕੂਲ ਦਾ ਨਾਮ ਲਿਖ ਸਕਦੇ ਹੋ, ਕੋਈ ਚੱਕਰ ਨਹੀਂ ਆ। ਇਸ ਤੋਂ ਬਾਅਦ ਹੈ ਸਬਜੈਕਟ ਜ਼ਰੂਰ ਲਿਖਣਾ ਆ, ਸਬਜੈਕਟ ਜ਼ਰੂਰ ਲਿਖਣਾ ਆ, ਫੁੱਲ ਫੀ ਕੰਸੈਸ਼ਨ, ਠੀਕ ਹੈ ਨਾ? ਤਾਂ ਇਸ ਤੋਂ ਬਾਅਦ ਇੱਥੋਂ ਸਟਾਰਟ ਹੋਣਾ ਤੁਹਾਡਾ ਜੋ ਹੈ ਰਿਸਪੈਕਟ ਨਾਲ, Sir, my name is Simran, I am in plus 1 A class, ਹੈ ਨਾ? ਏ ਬੀ ਹੁੰਦਾ ਨਾ। ਮਾਈ ਰੋਲ ਨੰਬਰ is ਜਿੰਨਾ ਮਰਜ਼ੀ ਆ ਉਹ ਲਿਖ ਦਿਓ, that is not matter, ਕੋਈ ਚੱਕਰ ਨਹੀਂ, ਆਪਣੀ ਮਰਜ਼ੀ ਨਾਲ ਲਿਖ ਦਿਓ।
ਉਸ ਤੋਂ ਬਾਅਦ ਜੋ ਨੈਕਸਟ ਲਾਈਨ ਸ਼ੁਰੂ ਕਰਨਾ ਹੈ, My father is a poor, he can not pay my fees. ਉਹ ਮੇਰਾ ਫੀਸ ਪੇ ਨਹੀਂ ਕਰ ਸਕਦਾ ਆ, ਓਕੇ ਨਾ? ਤਾਂ ਇੱਕ ਆ ਜੋ ਨੌਕਰੀ ਆ, ਬਹੁਤ ਛੋਟੇ ਪਦ ਦੀ ਨੌਕਰੀ ਆ, ਤਾਂ ਉਹਦੇ ਲਈ ਇੰਨੇ ਪੈਸੇ ਨਹੀਂ ਹੁੰਦੇ ਆ। ਜਾਂ ਇੱਦਾਂ ਕਹਿ ਲਓ, ਕਈਆਂ ਦੇ ਫੈਮਿਲੀ ਵਿੱਚ ਚਾਰ ਬੱਚੇ ਹੁੰਦੇ ਤਾਂ ਪੇ ਕਿੱਥੋਂ ਕਰ ਹੋਊਗੇ? ਇਸ ਤਰੀਕੇ ਨਾਲ ਆਪਾਂ ਕਹਿ ਸਕਦੇ ਹਾਂ। Kindly grant me full fee concession and some monetary help out of the student aid fund, thank you. ਮਤਲਬ ਕਹਿੰਦੇ ਕਿ ਮੇਰਾ ਜੋ ਫੀਸ ਹੈ ਟੋਟਲੀ, ਹੈ ਨਾ ਵੀ, ਉਸ ਚੀਜ਼ ਨੂੰ ਥੋੜ੍ਹਾ ਜਿਹਾ ਮਾਫ ਕੀਤਾ ਜਾਵੇ ਸਾਰੇ ਫੀਸ ਨੂੰ। Then ਬਸ ਮੇਨ ਰੀਜ਼ਨ ਲਿਖਤਾ, ਉਹੀ ਬਹੁਤ ਆ ਕਿ ਸਾਡੀ ਇਹ ਕੰਡੀਸ਼ਨ ਹੈ, ਫੀਸ ਪੇ ਨਹੀਂ ਕਰ ਹੋਣੀ ਆ, ਤੁਸੀਂ ਬਸ ਫੀਸ ਮਾਫ ਕਰ ਦਿਓ। ਥੈਂਕਿੰਗ you, okay ਨਾ? Your faithfully, ਨਾਮ ਲਿਖ ਦੇਣਾ, ਕਲਾਸ ਲਿਖ ਦੇਣਾ ਆ। ਇਹਦੇ ਵਿੱਚ ਕੁਛ ਔਖਾ ਤਾਂ ਹੈ ਨਹੀਂ ਮੇਰੇ ਖਿਆਲ ਨਾਲ, ਇਹਨਾਂ ਤੋਂ ਤੁਸੀਂ ਕਰ ਸਕਦੇ ਹੋ। ਹੁਣ ਆਪਾਂ ਨੈਕਸਟ ਦੇਖਦੇ ਹਾਂ। ਦੂਸਰੇ ਨੰਬਰ ਤੇ ਹੈ, You are Sarita, your address in 156 Karanwan apartment, Sector 11, Panipat. Write an application to the principal of your school requesting him remission of fine. ਜੋ ਤੁਹਾਡਾ ਫਾਈਨ ਹੈ, ਉਹਨੂੰ ਰਿਮਿਸ ਕਰਨ ਲਈ ਇੱਕ ਲੈਟਰ ਲਿਖਣਾ, ਸੌਰੀ, ਐਪਲੀਕੇਸ਼ਨ ਲਿਖਣਾ ਹੈ, ਜੋ ਇਸ ਤਰ੍ਹਾਂ ਆਪਣਾ ਹੈ। ਆਹ ਸੇਮ ਟੂ ਸੇਮ ਪੈਟਰਨ ਤੁਹਾਨੂੰ ਯਾਦ ਕਰਨਾ ਪੈਣਾ ਆ ਆਪਣਾ। ਦੇਖੋ, ਇੱਥੇ ਐਡਰੈਸ ਦਿੱਤਾ ਹੋਇਆ ਨਾ ਬੱਚੇ, ਧਿਆਨ ਵਿੱਚ ਰੱਖਿਓ ਰਾਜੇ ਕਿ ਜੋ ਐਡਰੈਸ ਇੱਥੇ ਦਿੱਤਾ ਹੋਇਆ, ਤੁਸੀਂ ਉਹੀ ਐਡਰੈਸ ਫਿਲ ਕਰਨਾ ਆ, ਨਹੀਂ ਤਾਂ ਤੁਹਾਡਾ ਗਲਤ ਹੋ ਜਾਣਾ ਆ, ਸਿੱਧੀ ਸੀ ਗੱਲ ਆ। ਜੇ ਐਡਰੈਸ ਨਹੀਂ ਦਿੱਤਾ ਹੈ ਤਾਂ ਜੋ ਮਰਜ਼ੀ ਲਿਖ ਲਓ, ਕੋਈ ਚੱਕਰ ਨਹੀਂ ਆ। ਇੱਥੇ ਐਡਰੈਸ ਦਿੱਤਾ ਹੋਇਆ ਕਿਹਨਾਂ ਨੂੰ ਤੁਸੀਂ ਐਪਲੀਕੇਸ਼ਨ ਲਿਖਣਾ ਹੈ, ਤਾਂ ਆਹ ਦੇਖੋ ਐਡਰੈਸ, ਠੀਕ ਹੈ ਨਾ? ਆਹ ਇੱਥੋਂ ਪਹਿਲਾਂ ਲਿਖ ਲੈਣਾ ਆ, ਸੌਰੀ, ਕੱਟ ਹੋ ਗਿਆ ਨਾ। ਪਹਿਲਾਂ ਆਹ ਲਿਖ ਲੈਣਾ ਪੂਰਾ ਇੱਥੋਂ ਲਿਖ ਕੇ, ਫਿਰ ਸੈਕਟਰ ਪਾਣੀਪਤ, ਇਹਨਾਂ ਦਾ ਐਡਰੈਸ ਹੋ ਗਿਆ। ਫਿਰ ਡੇਟ ਆਪਣੇ ਵੱਲੋਂ ਫਿਲ ਕਰ ਦਿਓ, ਕੋਈ ਚੱਕਰ ਨਹੀਂ, ਡੇਟ ਦਾ ਨਹੀਂ ਕੋਈ ਚੱਕਰ। ਉਸ ਤੋਂ ਬਾਅਦ ਕਿਹਨਾਂ ਨੂੰ ਮਤਲਬ ਭੇਜਣਾ ਹੈ? The principal, Government Senior Secondary School, Panipat, ਕਿਉਂਕਿ ਇੱਥੇ ਦੇਤਾ ਸੀ ਨਾਮ ਕਿਹਨਾਂ ਨੂੰ, ਠੀਕ ਹੈ। ਤਾਂ ਇਸ ਤੋਂ ਬਾਅਦ ਜੋ ਹੋਣਾ ਤੁਹਾਡਾ ਸੇਮ ਪੈਟਰਨ ਆ, ਸੇਮ, ਕੁਛ ਨਹੀਂ change. Subject, remission of fine, okay, same pattern ਆ। Sir, my name is Sarita, I am plus 1 A class, my roll number is, ਜੋ ਵੀ ਹੈ, ਤੁਸੀਂ 12th ਲਿਖ ਸਕਦੇ ਹੋ, ਕੋਈ ਚੱਕਰ ਨਹੀਂ। ਇਹ ਤਾਂ ਤੁਹਾਨੂੰ ਸਮਝਾਉਣ ਲਈ ਹੈ, ਇਹਦੇ ਵਿੱਚ ਕੋਈ ਕੁਛ ਵੀ ਲਿਖ ਸਕਦੇ ਹੋ। My father is poor, same pattern ਹੈ, ਦੇਖ ਲਓ ਸੇਮ ਹੀ। He can not pay my late fee fine. ਜੋ ਮੈਂ ਲੇਟ ਹੋਇਆ, ਉਹਦਾ ਫਾਈਨ ਜੋ ਲੱਗਾ ਹੈ ਮੈਨੂੰ, ਉਹ ਪੇ ਨਹੀਂ ਕਰ ਸਕਦੇ ਅਸੀਂ।
Kindly grant me remission of fine, okay ਨਾ? ਇਸ ਤੋਂ ਬਾਅਦ ਤੁਹਾਡਾ ਹੋ ਜਾਣਾ ਬਸ "Thanking you, yours faithfully, Sarita." ਕੀ ਹੈ ਇਹਦੇ ਵਿੱਚ ਔਖਾ ਜਾਂ ਕੁਛ? ਨਹੀਂ ਨਾ? ਬਸ ਮੇਨ ਪੁਆਇੰਟ ਲਿਖੋ। ਜਿਵੇਂ ਮੈਂ ਤੁਹਾਨੂੰ ਪਹਿਲਾਂ ਕਿਹਾ ਸੀ, ਜੇ ਤੁਹਾਡਾ ਪੇਪਰ 'ਚ ਤੁਹਾਡੇ ਦੋਸਤ ਦਾ ਨਾਮ ਪੁੱਛਿਆ ਗਿਆ ਤਾਂ ਤੁਸੀਂ ਉਹਨੂੰ ਐਮੂਲੇਟ ਨਹੀਂ ਕਰੋਗੇ, ਉਹਨੂੰ ਐਕਸਪਲੇਨ ਨਹੀਂ ਕਰੋਗੇ, ਸਿੱਧਾ ਕਹਿ ਦੋਗੇ ਕਿ ਰਾਮ ਮੇਰਾ ਦੋਸਤ ਆ ਜਾਂ ਰਾਮ ਉਹਦਾ ਨਾਮ ਆ। ਤਾਂ ਇਸੇ ਤਰੀਕੇ ਨਾਲ ਉਹਨਾਂ ਨੇ ਕਿਹਾ ਵਾ ਕਿ ਫੀਸ ਮਾਫ ਦੀ ਇੱਕ ਐਪਲੀਕੇਸ਼ਨ ਲਿਖੋ, ਤਾਂ ਉਹਨਾਂ ਨੇ ਮੇਨ ਰੀਜ਼ਨ ਪੁਆਇੰਟ ਲਿਖਤਾ ਕਿ ਮੇਰੇ ਫਾਦਰ ਹੋਏ ਨੇ, ਓਕੇ ਨਾ, ਜੋ ਕਿ ਫੀ ਪੇ ਨਹੀਂ ਕਰ ਸਕਦੇ ਆ ਉਹਨਾਂ ਦੀ ਆਮਦਨ ਘੱਟ ਹੋਣ ਕਰਕੇ। ਸੋ ਪਲੀਜ਼ ਕਾਈਂਡਲੀ, ਓਕੇ ਨਾ, ਜੋ ਮੇਰਾ ਫੀਸ ਹੈ ਉਹ ਮਾਫ ਕੀਤਾ ਜਾਵੇ ਜਾਂ ਉਹਨੂੰ ਰੀਮੈਨੇਜ ਕੀਤਾ ਜਾਵੇ। ਤਾਂ ਬਸ ਮੇਨ ਰੀਜ਼ਨ ਹੋ ਗਿਆ, "Thanking you, yours faithfully, Sarita." ਰਾਜੇ, ਔਖਾ ਤਾਂ ਨਹੀਂ ਹੈਗਾ ਕੋਈ ਮੇਰੇ ਖਿਆਲ। ਤੁਸੀਂ ਇੱਕ ਦੋ ਵਾਰੀ ਲਿਖੋਗੇ, ਠੀਕ ਹੋ ਜਾਣਾ ਆ। ਟੈਨਸ਼ਨ ਨਹੀਂ ਲੈਣਾ ਹੈ, ਟੈਨਸ਼ਨ ਫਰੀ ਹੋ ਕੇ ਸਟੱਡੀ ਕਰਿਆ ਕਰੋ। Write an application to the principal of your school requesting him to condone the shortage of lecture in your case. ਆ ਮੈਂ ਪਹਿਲਾਂ ਵੀ ਕਰਾਇਆ ਹੋਇਆ ਸੀ, ਸਮਝਾਇਆ ਵੀ ਸੀ ਐਨ। ਤੁਹਾਡਾ ਸਕੂਲ ਵਿੱਚ ਜੋ ਹੈ ਲੈਕਚਰ ਘੱਟ ਹੋ ਗਿਆ ਆ, ਜੋ ਅਟੈਂਡੈਂਸ ਹੁੰਦਾ ਹੈ ਉਹ ਘੱਟ ਹੋ ਗਿਆ ਕਿਸੇ ਰੀਜ਼ਨ ਨਾਲ, ਜਾਂ ਤੁਸੀਂ ਬਿਮਾਰ ਹੋ ਗਏ ਜਾਂ ਕੋਈ ਘਰੇ ਪ੍ਰੋਬਲਮ ਆ ਗਈ, ਉਸ ਚੀਜ਼ ਲਈ। ਤਾਂ ਪਹਿਲਾਂ ਐਗਜ਼ਾਮੀਨੇਸ਼ਨ ਹਾਲ ਸਿਟੀ ਲਿਖ ਦੇਣਾ ਜੋ ਤੁਹਾਡਾ ਹੈ ਨਾ ਵੀ ਆ ਡਿਟੇਲ ਵਗੈਰਾ। ਮਾਰਚ ਦਾ ਪ੍ਰਿੰਸੀਪਲ ਜਿਨ੍ਹਾਂ ਨੂੰ ਭੇਜਣਾ ਹੈ, ਦਾ ਪ੍ਰਿੰਸੀਪਲ, ਸਕੂਲ ਦਾ ਨਾਮ ਇੱਥੇ ਦਿੱਤਾ ਹੋਇਆ ਤਾਂ ਲਿਖ ਦਿਓ, ਨਹੀਂ ਦਿੱਤਾ ਹੋਇਆ ਤਾਂ ਆਪਣਾ ਲਿਖ ਦਿਓ, ਕੋਈ ਚੱਕਰ ਨਹੀਂ ਹੈਗਾ, ਓਕੇ ਨਾ? Senior secondary school Jalandhar. Subject ਜੋ ਹੈ ਆਪਣਾ "To condone the shortage of lectures", ਜੋ ਮੇਰਾ ਲੈਕਚਰ ਹੈ ਉਹਨੂੰ ਮੈਨੇਜ ਕੀਤਾ ਜਾਵੇ ਕਿਸੇ ਨਾ ਕਿਸੇ ਤਰੀਕੇ ਨਾਲ, ਇਸ ਤਰ੍ਹਾਂ ਆਪਾਂ ਕਹਿ ਸਕਦੇ ਹਾਂ। ਬਸ ਸੇਮ ਪੈਟਰਨ ਉੱਥੋਂ ਸਟਾਰਟ ਕਰਨਾ ਆ, ਓਕੇ, ਉੱਥੋਂ ਹੀ ਸਟਾਰਟ ਕਰਨਾ ਆ। Sir, my name is Simran. I am in plus 1 A class. My roll number. My mother was ill. ਮੇਰੀ ਜੋ ਮੰਮਾ ਸੀ ਉਹ ਬਿਮਾਰ ਸੀ ਜਾਂ ਕਹਿ ਸਕਦੇ ਹਾਂ ਢਿੱਲੇ ਸੀ, ਹੈ ਨਾ? I did not come to school for a week. I am short of lecture now. Kindly condone the shortage of lecture. Thanking you, yours faithfully, Simran ਲਿਖ ਦੇਣਾ। ਬੱਚੇ, ਕੀ ਮਤਲਬ ਕੁਛ ਔਖਾ ਲੱਗਿਆ ਤੁਹਾਨੂੰ ਇਹਦੇ ਵਿੱਚ? ਚਾਰ ਲਾਈਨ ਵਿੱਚ ਤੁਹਾਡਾ ਕੰਮ ਮੈਨੇਜ ਹੋ ਗਿਆ ਆ। ਹੁਣ ਆਪਾਂ ਨੈਕਸਟ ਅੱਗੇ ਦੇਖਦੇ ਹਾਂ। ਚੌਥੇ ਨੰਬਰ ਤੇ ਹੈ "Write an application to the principal for incorporations of change of name in the school records." ਕੋਈ ਕਰੈਕਸ਼ਨ ਵੀ ਬੋਲ ਦਿੰਦੇ ਆ, ਕੋਈ ਕਰੈਪਸ਼ਨਸ ਵੀ ਬੋਲ ਦਿੰਦੇ ਆ। ਆਪਣੇ ਆਪਣੇ ਬੋਲਣ ਦੇ ਸਾਰਿਆਂ ਦੇ ਥੋੜ੍ਹਾ ਜਿਹਾ ਢੰਗ ਹੁੰਦਾ ਹੈ, ਓਕੇ ਨਾ?
ਐਗਜ਼ਾਮੀਨੇਸ਼ਨ ਹਾਲ ਸਿਟੀ, ਜਿੱਥੇ ਐਪਲੀਕੇਸ਼ਨ ਆ ਗਿਆ ਨਾ, ਉੱਥੇ ਚੇਤਾ ਰੱਖਿਓ, ਐਗਜ਼ਾਮੀਨੇਸ਼ਨ ਹਾਲ ਸਿਟੀ, ਫਿਰ ਡੇਟ ਲਿਖ ਕੇ ਫਿਰ ਮੇਨ ਐਡਰੈਸ ਜਿਨ੍ਹਾਂ ਨੂੰ ਆਪਾਂ ਰਿਕੁਐਸਟ ਭੇਜਣਾ ਹੈ ਕੋਈ ਚੀਜ਼ ਦਾ। The Principal, Government Senior Secondary School, Bhimnagar, Moga. Subject ਜ਼ਰੂਰ ਲਿਖਣਾ ਹੈ ਰਾਜੇ, ਸਬਜੈਕਟ ਜ਼ਰੂਰ ਲਿਖਣਾ ਆ। Change of name in school records, school ਦੇ ਜੋ ਰਿਕਾਰਡ ਵਿੱਚ ਨਾਮ ਹੈ ਉਹਨੂੰ ਚੇਂਜ ਕਰਾਉਣ ਲਈ ਐਪਲੀਕੇਸ਼ਨ ਜੋ ਆਪਣਾ ਹੈ, ਓਕੇ ਨਾ। ਸੇਮ ਪੈਟਰਨ ਆ। ਆ ਦੇਖੋ, "Sir, my name is Simran, I am in", ਜੇ ਉੱਪਰ ਨਾਮ ਦਿੱਤਾ ਹੋਇਆ ਰਾਜੇ ਉਹੀ ਨਾਮ ਲਿਖਣਾ ਆ, ਅਦਰਵਾਈਜ਼ ਜੇ ਨਹੀਂ ਨਾਮ ਦਿੱਤਾ ਤਾਂ ਤੁਸੀਂ ਆਪਣਾ ਨਾਮ ਲਿਖ ਸਕਦੇ ਹੋ। "My name is Simran, I am in plus 1 class, my roll number is" ਜੋ ਵੀ ਹੈ, "Kindly change my name from Simran to Simran Gill in school record." Bus main reason ਦੱਸਤਾ ਕਿ ਮੇਰਾ ਜੋ ਨਾਮ ਹੈ ਉਹ ਚੇਂਜ ਕੀਤਾ ਜਾਵੇ। ਬੇਨਤੀ ਹੈ ਕਿ ਹੈ ਨਾ ਵੀ ਜੋ ਮੇਰਾ ਸਿਮਰਨ ਨੇਮ ਹੈ, ਸਿਮਰਨ ਤੋਂ ਚੇਂਜ ਕਰਕੇ ਸਿਮਰਨ ਗਿੱਲ ਰੱਖ ਦਿੱਤਾ ਜਾਵੇ, ਓਕੇ ਨਾ, ਰਿਕਾਰਡ ਦੇ ਵਿੱਚ। Thanking you, yours faithfully, Simran. Okay ਨਾ। ਹੁਣ ਇਹ ਸੋਲਵ ਹੋ ਗਿਆ ਆਪਣਾ। ਆਪਾਂ ਆ ਚੁੱਕੇ ਹਾਂ 5 ਨੰਬਰ ਤੇ, ਆਪਾਂ ਆ ਚੁੱਕੇ ਹਾਂ। Suppose you are Navneet and you are student of Government Senior Secondary School, Amritsar. ਇੱਥੇ ਐਡਰੈਸ ਦਿੱਤਾ ਨਾ ਇਹਨਾਂ ਨੇ ਕਿ ਤੁਸੀਂ ਇੱਥੇ ਦੇ ਹੋ। ਇਹ ਚੱਕਰ ਪੈ ਜਾਂਦਾ ਉੱਥੇ, ਆਪਾਂ ਪੜ੍ਹਦੇ ਨਹੀਂ ਹੈਗੇ ਪੂਰਾ, ਆਪਾਂ ਲਿਖ ਦਿੰਦੇ ਹਾਂ ਬਸ ਕਿ ਲਿਖਣਾ ਹੈ ਮੈਨੂੰ ਤਾਂ। ਐਡਰੈਸ ਇਹਦੇ ਵਿੱਚ ਹੈਗਾ ਆ, ਉਹੀ ਫਿਲ ਕਰਨਾ ਪੈਣਾ ਤੁਹਾਨੂੰ, ਨਹੀਂ ਤਾਂ ਨੰਬਰ ਕੱਟ ਜਾਣਾ ਆ। Write an application to the principal of your school requesting him to make some effective change in the school library. ਜੋ ਤੁਹਾਡਾ ਲਾਇਬ੍ਰੇਰੀ ਹੈ ਉਹਦੇ ਵਿੱਚ ਚੇਂਜ ਕਰਵਾਉਣ ਲਈ ਇੱਕ ਜੋ ਤੁਹਾਡਾ ਹੈ ਐਪਲੀਕੇਸ਼ਨ ਰਾਈਟ ਕਰਨਾ ਹੈ, ਤੁਸੀਂ ਲਿਖਣਾ ਹੈ ਆਪਣੇ ਪ੍ਰਿੰਸੀਪਲ ਸਰ ਨੂੰ। ਤਾਂ ਸੇਮ ਪੈਟਰਨ ਆ, ਐਗਜ਼ਾਮੀਨੇਸ਼ਨ ਹਾਲ ਸਿਟੀ ਲਿਖ ਕੇ ਇੱਥੇ ਤੁਸੀਂ ਡੇਟ ਲਿਖ ਲੈਣਾ ਆ, ਫਿਰ ਐਡਰੈਸ ਦਿੱਤਾ ਹੋਇਆ ਸੀ ਨਾ ਉੱਪਰ ਜੋ ਮੈਂ ਤੁਹਾਨੂੰ ਕਿਹਾ ਸੀ, ਬਸ The Principal, Government Senior Secondary School, Amritsar. Subject ਆ change in the school library, ਜੋ ਸਕੂਲ ਦਾ ਲਾਇਬ੍ਰੇਰੀ ਹੈ ਉਹਦੇ ਵਿੱਚ ਚੇਂਜ ਕਰਵਾਉਣ ਲਈ ਇੱਕ ਐਪਲੀਕੇਸ਼ਨ ਦਿੱਤਾ ਗਿਆ ਵਾ ਜਾਂ ਲਿਖਿਆ ਗਿਆ ਵਾ। Sir, my name is Navneet, I am in plus 1 class, my roll number, I request you to make some effective change in the school library. ਇਹ ਹੋ ਗਿਆ।
ਬਸ ਇੱਥੇ ਤੱਕ ਹੋ ਜਾਣਾ ਤੁਹਾਡਾ clear. Thanking you, yours faithfully, Navneet. ਰਾਜੇ, ਕੀ ਔਖਾ ਇਹਦੇ ਵਿੱਚ? ਕੁਛ ਨਹੀਂ ਨਾ ਹੈਗਾ। ਤਾਂ ਮੈਂ ਤੁਹਾਨੂੰ ਰਿਕੁਐਸਟ ਇਹੀ ਕਰੂੰਗਾ, ਜੋ ਆਹ ਚੀਜ਼ ਆ ਨਾ, ਆਹ ਚੀਜ਼ ਤੁਸੀਂ ਦੋ ਵਾਰੀ ਲਿਖ ਕੇ ਦੇਖ ਲਿਓ। ਮੇਰੇ ਖਿਆਲ ਨਾਲ ਇਹਦੇ ਵਿੱਚ ਕੁਛ, ਤੁਸੀਂ ਪਲੱਸ 2 ਕਲਾਸ ਦੇ ਬੱਚੇ ਹੋ, ਕੁਛ ਯਾਦ ਕਰਨ ਦੀ ਲੋੜ ਨਹੀਂ ਆ। ਅਤੇ I request to make some effect changes in the school library, ਇਹ ਤੁਹਾਨੂੰ ਜੋ ਪੁਆਇੰਟ ਹੈ ਨਾ, ਇਹਦੇ ਵਿੱਚੋਂ ਮਿਲ ਜਾਣਾ ਆ। ਇਹਦੇ ਵਿੱਚੋਂ ਹੈ ਨਾ, requesting him to make some effective change in the school library. ਕੀ ਆ ਔਖਾ, ਕੀ ਹੈ? ਮਤਲਬ ਕੁਛ ਨਹੀਂ ਬਚਿਆ ਇਹਦੇ ਵਿੱਚ, ਕੁਛ ਨਹੀਂ ਕਹਿ ਸਕਦੇ ਆਪਾਂ। ਸਭ ਕੁਛ ਇਹਦੇ ਵਿੱਚੋਂ ਲੈ ਕੇ ਇਹਨੂੰ ਹੀ ਚਿਪਕਾ ਦਿੱਤਾ ਗਿਆ ਵਾ, ਓਕੇ ਨਾ? ਇਸ ਤੋਂ ਬਾਅਦ 6 ਨੰਬਰ 'ਤੇ ਆ ਗਏ ਆਪਾਂ। ਪਲੀਜ਼ ਜਿਨ੍ਹਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਹੈ, ਕਰ ਲਿਓ ਹੈ। ਸੌਖੇ ਸੌਖੇ ਤਰੀਕੇ ਨਾਲ ਤਿਆਰੀ ਕਰਾ ਦਿੰਦੇ ਆ ਤੁਹਾਡੀ, ਤੋ ਕਰ ਦਿਓ ਸਬਸਕ੍ਰਾਈਬ ਹੈ। Suppose you are Varsha, you live at 110 Officer Colony, okay, Moga Road, Firozpur, cat you have passed your secondary board exam from Government Girls Senior Secondary School. ਇੱਥੇ ਐਡਰੈਸ ਦਿੱਤਾ ਨਾ ਰਾਜੇ, ਐਡਰੈਸ ਇਹੀ ਲਿਖਣਾ ਪੈਣਾ ਤੁਹਾਨੂੰ, ਇਹ ਮੈਂ ਕਹਿ ਦਿੰਦਾ ਤੁਹਾਨੂੰ, ਹੈ ਨਾ। Firozpur city. Write an application to the principal of your school to issue you a testimonial of your ability and character. ਜੋ ਕਰੈਕਟਰ ਹੁੰਦਾ ਆ, ਚਰਿੱਤਰ ਕਹਿ ਸਕਦੇ ਆਪਾਂ। ਤਾਂ ਤੁਸੀਂ ਪਹਿਲਾਂ ਸੇਮ ਲਿਖ ਦੇਣਾ, ਇੱਥੇ ਦਿੱਤਾ ਹੈ ਨਾ, ਦੇਖੋ same, 110 Officer Colony, Moga Road, Firozpur cat ਜੋ ਡੇਟ ਹੈ, ਸੇਮ ਪੈਟਰਨ ਉਹੀ ਆ। ਇਸ ਤੋਂ ਬਾਅਦ ਨੈਕਸਟ ਹੈ the principal, Government Girl Senior Secondary School, Firozpur city. ਉਹਦੇ ਬਾਅਦ ਸਬਜੈਕਟ ਇਸ਼ੂ ਦੱਸਣਾ ਸੀ ਨਾ, ਓਕੇ ਨਾ, ਉਹ ਸਬਜੈਕਟ ਲਿਖਣਾ। ਇਹਦੇ ਵਿੱਚੋਂ ਸਪੈਲਿੰਗ ਆ ਜਾਣਾ ਤੁਹਾਡਾ, ਇਹਦੋਂ ਕੋਈ ਬਾਹਰੋਂ ਲੈਣ ਦੀ ਜ਼ਰੂਰਤ ਨਹੀਂ ਹੈ ਕਿਤੋਂ ਵੀ, ਸਭ ਕੁਝ ਉਹਦੇ ਵਿੱਚੋਂ ਹੀ ਆ। Sir, my name is Varsha, I am in plus 1 class, my roll number is, ਕੁਛ ਵੀ ਲਿਖ ਸਕਦੇ ਹੋ, 17, 18, 19, 20, 21, 22, ਕੁਛ ਵੀ ਲਿਖ ਸਕਦੇ ਹੋ। My family is shifting to Moga, kindly issue me a testimonial of my ability and character. Thanking you, yours faithfully. Name ਆਪਣਾ ਲਿਖ ਦੇਣਾ ਨੀਚੇ। ਜੇ ਨਾਮ ਦਿੱਤਾ ਹੈ ਨਾ ਉੱਪਰ ਵਰਸ਼ਾ, ਤਾਂ ਉਹੀ ਨਾਮ ਲਿਖਣਾ ਆ। ਜੇ ਨਹੀਂ ਦਿੱਤਾ ਹੈ ਰਾਜੇ, ਤਾਂ ਤੁਸੀਂ ਆਪਣਾ ਨਾਮ ਲਿਖ ਸਕਦੇ ਹੋ। ਇਸ ਤੋਂ ਬਾਅਦ ਨੈਕਸਟ ਜੋ ਆਪਣਾ ਹੈ, ਜੋ ਆਪਣਾ 7 ਨੰਬਰ ਹੈ, ਉਹ ਵੀ ਸੇਮ ਹੀ ਆ ਜੋ ਉੱਪਰ ਆਪਾਂ ਕਰਕੇ ਆਏ ਆ, ਤਾਂ ਇਹ ਤੁਸੀਂ ਆਪਾਂ ਟਾਈਮ ਨਹੀਂ ਵੇਸਟ ਕਰਨਾ ਇੱਥੇ। ਸੇਮ ਪੈਟਰਨ ਆ, ਉਹ ਤੁਸੀਂ ਦੇਖ ਲੈਣਾ ਵਾ, ਓਕੇ ਨਾ? 8 ਨੰਬਰ ਤੇ ਸਪੋਜ਼ you are Shiva. ਧਿਆਨ ਦਿਓ ਰਾਜੇ, ਇੱਥੇ ਆਪਾਂ ਲੈਟਰ ਤੇ ਆ ਗਏ ਆ ਹੁਣ। You live at 1010 Model Town, Bathinda. Write a letter to the editor of newspaper highlighting the evils begging on the streets in your city. ਕੁਝ ਮਤਲਬ ਜੋ ਆਈਡੀਆਜ਼ ਹੁੰਦੇ ਆ, ਵਿਚਾਰ ਹੁੰਦੇ ਆ, ਉਹਨੂੰ ਨਿਊਜ਼ਪੇਪਰ ਵਿੱਚ ਹਾਈਲਾਈਟ ਕਰਨ ਲਈ ਇੱਕ ਲੈਟਰ ਲਿਖਣਾ ਹੈ ਤੁਸੀਂ, ਓਕੇ ਨਾ? ਨਿਊਜ਼ਪੇਪਰ ਵਾਲਿਆਂ ਨੂੰ, ਐਡੀਟਰ ਨੂੰ ਲਿਖਣਾ ਆ। ਐਡਰੈਸ ਇੱਥੇ ਦੇਤਾ, ਨਾਮ ਦੇਤਾ, ਸਭ ਕੁਝ ਇੱਥੇ ਦੇਤਾ, ਸਭ ਕੁਝ ਇਹਨਾਂ ਵਿੱਚੋਂ ਹੀ ਚੁੱਕ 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 ਕੇ ਲਿਖਣਾ ਵਾ। ਹੁਣ ਤੁਸੀਂ ਆਪਾਂ ਸਟਾਰਟ ਕਿੱਥੋਂ ਕਰਨਾ? ਐਡਰੈਸ ਤੋਂ। ਪਹਿਲਾ ਜੋ ਆਪਣਾ ਹੈ ਆਹ ਵਾਲਾ, ਜਾਂਦੇ ਅਸੀਂ ਰਹਿੰਦੇ ਕਿੱਥੇ ਆ? 1010, ਕੋਮਾ ਲੱਗਾ ਹੋਇਆ, ਮਾਡਲ ਟਾਊਨ ਬਠਿੰਡਾ, ਜੋ ਆਪਣਾ ਮੇਨ ਐਡਰੈਸ ਹੋ ਗਿਆ। ਇਹ ਮੇਰਾ ਐਡਰੈਸ ਹੈ। ਡੇਟ ਹੋ ਗਿਆ, ਕਿੰਨਾਂ ਨੂੰ ਲਿਖ ਰਿਹਾ ਮੈਂ? ਲਿਖਣਾ ਕਿਹਨਾਂ ਨੂੰ ਆ? ਦੱਸੋ, ਦੱਸੋ। ਹਾਂ, ਜੋ ਐਡੀਟਰ ਆ ਉਹਨਾਂ ਨੂੰ ਲਿਖਣਾ ਆ। ਇੱਥੋਂ ਐਡੀਟਰ ਤੋਂ ਸਟਾਰਟ ਕਰ ਲੈਣਾ ਆਪਾਂ। ਚੱਕੋ ਐਡੀਟਰ, ਦਾ ਐਡੀਟਰ ਦਾ ਹਿੰਦੂ, ਜੋ ਮਤਲਬ ਉਹਨਾਂ ਦਾ ਨਾਮ ਕਹਿ ਸਕਦੇ ਹਾਂ ਜਾਂ ਨਿਊਜ਼ਪੇਪਰ ਦਾ ਨਾਮ ਕਹਿ ਸਕਦੇ ਹਾਂ ਆਪਾਂ, ਉਸ ਚੀਜ਼ ਨੂੰ ਇੱਥੇ ਲਿਆ ਗਿਆ ਵਾ। ਚੰਡੀਗੜ੍ਹ, ਇੱਥੋਂ ਹੋ ਜਾਣਾ ਤੁਹਾਡਾ ਸਟਾਰਟ। ਸਬਜੈਕਟ ਲਿਖਣਾ ਆ, ਮੇਨ ਸਬਜੈਕਟ ਆ, ਇਹਨੂੰ ਚੇਂਜ ਨਾ ਕਰਿਓ ਜਾਂ ਇਹਨੂੰ ਭੁੱਲਿਓ ਨਾ ਰਾਜੇ, ਬਹੁਤ ਇੰਪੋਰਟੈਂਟ ਆ। The subject, the evil of begging. Sir, I want to share my ideas about it is a big problem. It is growing every day. The problem needs urgent solution. Kindly publish my ideas in your newspaper. Okay ਨਾ? ਉਸ ਤੋਂ ਬਾਅਦ ਸੇਮ ਹੀ ਆ ਜੋ ਆਪਣਾ thanking you, yours faithfully Shiva, ਨਾਮ ਉੱਥੇ ਦਿੱਤਾ ਹੋਇਆ ਸੀ, ਉਹ ਲਿਖ ਦੇਣਾ ਤੁਸੀਂ। ਆਪਾਂ 9 ਨੰਬਰ ਤੇ ਆ ਚੁੱਕੇ ਹਾਂ, ਲੈਟਰਸ ਕਰ ਰਹੇ ਹਾਂ। ਜੇ ਵੀਡੀਓ ਤੁਹਾਨੂੰ ਆਸਾਨ ਲੱਗਦਾ ਹੋਵੇ ਤਾਂ ਆਪਣੇ ਫਰੈਂਡਸ ਨਾਲ ਜ਼ਰੂਰ ਸ਼ੇਅਰ ਕਰਿਓ, ਤਾਂ ਜੋ ਉਹ ਵੀ ਸਟੱਡੀ ਕਰ ਸਕਣ ਟਾਈਮ ਰਹਿੰਦੇ ਹੀ, ਓਕੇ ਨਾ? ਇਸ ਵਿੱਚ ਨਾ ਜੇ ਆਪਾਂ ਬੁੱਕ ਵਿੱਚ ਗੱਲ ਕਰੀਏ, ਗ੍ਰਾਮਰ ਦੀ ਬੁੱਕ ਵਿੱਚ, ਤਾਂ ਬਹੁਤ ਕੁਝ ਦੱਸਿਆ ਹੋਇਆ। ਜਿਵੇਂ ਫੈਮਿਲੀ ਵਿੱਚ 12-13 ਮੈਂਬਰਸ ਹੁੰਦੇ ਆ ਨਾ, ਸਭ ਨੂੰ ਵਾੜਿਆ ਗਿਆ ਹੋਵੇ, ਜਿਹਦਾ ਕੁਛ ਇੰਨਾ ਖਾਸ ਮੈਟਰ ਹੁੰਦਾ ਨਹੀਂ ਹੈਗਾ। ਤਾਂ ਇਸੇ ਕਰਕੇ ਮੇਨ ਗੱਲ ਇਹਦੇ ਵਿੱਚ ਮੇਨ ਪੁਆਇੰਟ ਦੱਸਿਆ ਗਿਆ ਕਿ ਇਹ ਚੀਜ਼ ਹੈ, ਇਹ ਪ੍ਰੋਬਲਮ ਹੈ, ਇਸ ਦਾ ਸੋਲਿਊਸ਼ਨ ਇੱਦਾਂ ਕੱਢਿਆ ਜਾਵੇ। ਜਿਵੇਂ ਮੰਨ ਲਓ ਆਪਾਂ ਹਾਸੀ ਮਜ਼ਾਕ ਵਿੱਚ ਗੱਲ ਕਰਦੇ ਹਾਂ, ਆਪਾਂ ਕਿਤੇ ਜਾਣਾ ਹੁੰਦਾ, ਆਪਾਂ ਨੂੰ ਆਪਣੇ ਕੋਲ ਐਡਰੈਸ ਕਨਫਰਮ ਨਹੀਂ ਹੁੰਦਾ ਕਿ ਆਹੀ ਘਰ ਆ। ਹੁਣ ਮੰਨ ਲਓ ਇੱਕ ਉਹਦਾ ਪੋਤਾ ਆ, ਇੱਕ ਉਹਦਾ ਪਾਪਾ ਆ ਅਤੇ ਇੱਕ ਉਹਦਾ ਦਾਦਾ ਆ, ਆਹ ਬੰਦੇ ਦਾ ਜਿਹੜਾ ਪੋਤਾ ਹੈ ਨਾ ਵੀ। ਮੰਨ ਲਓ ਆਪਾਂ ਜਾ ਰਹੇ ਹਾਂ, ਆਹ ਤੀਸਰਾ ਚੌਥਾ ਬੰਦਾ ਆ, ਇਹਨੂੰ ਪੁੱਛਣਾ ਕਿ ਵੀ ਇਸ ਬੰਦੇ ਦਾ ਘਰ ਕਿੱਥੇ ਆ, ਉਹਦੇ ਪੋਤੇ ਦਾ, ਹੈ ਨਾ ਵੀ।
ਤੇ ਉਹਨੂੰ ਕਿਹਾ, ਉਹ ਕਹਿੰਦਾ, "ਯਾਰ, ਇਹ ਕੌਣ ਆ? ਮੈਨੂੰ ਨਹੀਂ ਪਤਾ।" ਉਹਨੇ ਇਗਨੋਰ ਕਰ ਉਹ ਕਰਤਾ ਨਾ ਵੀ ਮਤਲਬ ਮੈਨੂੰ ਨਹੀਂ ਪਤਾ। ਹੁਣ ਤੁਸੀਂ ਅਗਲਾ ਨਾਮ ਲਓਗੇ ਕਿ ਆ ਮਤਲਬ ਇਹਦੇ ਘਰੇ ਜਾਣਾ ਆ, ਤਾਂ ਕਹੋਗੇ, ਉਹ ਵੀ ਕਹੂਗਾ, "ਨਹੀਂ, ਇਹ ਵੀ ਨਹੀਂ ਪਤਾ ਮੈਨੂੰ।" ਤਾਂ ਮੇਨ ਬੰਦੇ ਦਾ ਨਾਮ ਲਓਗੇ ਤੁਸੀਂ ਕਿ ਮੈਂ ਇਹਨਾਂ ਦੇ ਘਰੇ ਜਾਣਾ ਆ। ਅੱਛਾ, ਤੁਸੀਂ ਉਹਨਾਂ ਦੇ ਘਰੇ ਜਾਣਾ ਸੀ, ਤੁਸੀਂ ਪਹਿਲਾਂ ਕਹਿ ਦਿੰਦੇ ਕਿ ਵੀ ਸ਼ਿਵਾ ਦੇ ਘਰੇ ਜਾਣਾ ਸੀ। ਐਵੇਂ ਉਹਨਾਂ ਦਾ ਮੁੰਡਾ ਦਾ ਨਾਮ ਲਈ ਗਿਆ ਪਹਿਲਾਂ ਤੁਸੀਂ, ਫਿਰ ਉਹਦੇ ਪੋਤੇ ਦਾ ਨਾਮ ਲਈ ਗਏ, ਤਾਂ ਇਹ ਚੀਜ਼ ਹੋ ਜਾਂਦਾ ਆ। ਹੁਣ ਮੈਂ ਸਮਝਾ ਦਿੰਦਾ ਤੁਹਾਨੂੰ। ਇਹਦੇ ਵਿੱਚ ਜੋ ਲੈਟਰ ਆ, ਮੇਨ ਪੁਆਇੰਟ ਲਿਖਤਾ ਕਿ ਬਈ ਸਾਨੂੰ ਇਹ ਦਿੱਕਤ ਹੈ, ਇਹ ਤਕਲੀਫ ਆ, ਇਹਦਾ ਸੋਲਿਊਸ਼ਨ ਇੱਦਾਂ ਕੱਢਿਆ ਜਾਵੇ। ਬਸ ਗੱਲ ਖਤਮ ਆ। ਕਿਉਂ ਲਿਖੀਏ ਅਸੀਂ ਇੰਨਾ ਕੁਛ? ਹੁਣ ਆਪਾਂ ਸਟਾਰਟ ਕਰਦੇ ਹਾਂ ਇਸ ਵੀਡੀਓ ਨੂੰ। ਸਮਝ ਗਏ ਹੋਵੋਗੇ ਤੁਸੀਂ ਸਿੰਪਲ ਵਰਡਿੰਗ ਵਿੱਚ। Image you are Harman, you live at 1802 Grand Avenue, Mohali. Write a letter to the editor of a newspaper expressing your views on the growing use of unfair means in the examination these days. ਤਾਂ ਮੇਨ ਐਡਰੈਸ ਤੁਹਾਨੂੰ ਦੇਤਾ ਉੱਪਰ ਵਾਲਾ, ਉਹ ਲਿਖ ਦੇਣਾ same to same, 1802 Grand Avenue, Mohali. Date ਲਿਖਤਾ, ਕਿਹਨਾਂ ਨੂੰ ਲਿਖਣਾ ਆ, ਪਹਿਲਾਂ ਦੱਸਿਆ ਮੈਂ, ਹਨਾ? ਆ ਦੇਖੋ, ਸੇਮ ਪੈਟਰਨ ਚੱਕਿਆ ਇਹਨਾਂ ਨੇ। ਐਡੀਟਰ ਨੂੰ ਲਿਖਣਾ ਹੈ, ਦਾ ਐਡੀਟਰ ਦਾ ਹਿੰਦੂ, ਜੋ ਉਹਨਾਂ ਦਾ ਨਾਮ ਹੁੰਦਾ ਆ, ਚੰਡੀਗੜ੍ਹ ਮੇਨ, ਤੇ subject use of unfair means in the examination. ਇਸ ਤੋਂ ਬਾਅਦ ਸੇਮ ਪੈਟਰਨ, ਉਹੀ ਸੇਮ ਆ। ਲੈਟਰ ਲਈ ਸੇਮ ਪੈਟਰਨ ਆ, ਐਪਲੀਕੇਸ਼ਨ ਲਈ ਵੀ ਸੇਮ ਪੈਟਰਨ ਆ। ਮਤਲਬ ਲੈਟਰ ਲਈ ਆਪਣਾ ਪੈਟਰਨ ਆ ਤੇ ਐਪਲੀਕੇਸ਼ਨ ਦਾ ਆਪਣਾ ਪੈਟਰਨ ਆ। Sir, I want to share my ideas about use of unfair means in the examination these days. It is a big problem. It is growing every day. This problem needs urgent solution. Kindly publish my idea in your newspaper. Thanking ਲਿਖ ਕੇ ਯੂਅਰਸ ਫੇਥਫੁਲੀ ਨਾਮ ਲਿਖ ਦੇਣਾ ਆਪਣਾ। ਰਾਜੇ, ਕੀ ਔਖਾ ਇਹਦੇ ਵਿੱਚ, ਹਨਾ? ਸਮਝ ਲੱਗ ਗਿਆ ਨਾ? ਹੁਣ ਤੁਸੀਂ ਇੱਕ ਗੱਲ ਸੋਚੋ ਕਿ ਮੈਂ ਹੁਣ ਸਾਰੇ ਕਰਾਵਾਂ ਤਾਂ ਬਹੁਤ ਵੀਡੀਓ ਲੈਂਥੀ ਹੋ ਜਾਣੀ ਹੈ ਨਾ, ਵੀ ਇੱਕ ਦੋ ਆਪਾਂ ਦੇਖ ਲੈਂਦੇ ਹਾਂ ਫਿਰ ਵੀ ਅੱਗੇ। ਇਸ ਤੋਂ ਬਾਅਦ ਜੋ ਨੈਕਸਟ ਹੈ 10 ਨੰਬਰ ਤੇ, you are Meena, you live at 209 Sector 60 69 Mohali. Write a letter to the editor of a newspaper complaining against the Bad conditions of buses in Punjab, ਜੋ ਹਾਲਾਤ ਖਰਾਬ ਆ, ਉਹਦੇ ਬਾਰੇ ਤੁਸੀਂ ਇੱਕ ਲੈਟਰ ਲਿਖਣਾ ਆ। ਕਿਹਨਾਂ ਨੂੰ ਲਿਖਣਾ ਆ? ਐਡੀਟਰ ਨੂੰ ਲਿਖਣਾ ਆ। ਸਭ ਕੁਝ ਇਹਦੇ ਵਿੱਚ ਹੀ ਦੇ ਦਿੱਤਾ ਗਿਆ। ਪਹਿਲਾਂ ਤੁਹਾਡਾ ਐਡਰੈਸ ਆ ਜਾਣਾ ਆਹ ਵਾਲਾ, ਉਸ ਤੋਂ ਬਾਅਦ ਡੇਟ ਲਿਖ ਲੈਣਾ ਤੁਸੀਂ, ਉਸ ਤੋਂ ਬਾਅਦ ਕਿਹਨਾਂ ਨੂੰ ਲਿਖਣਾ ਆ? ਐਡੀਟਰ ਨੂੰ ਲਿਖਣਾ ਆ, ਜੋ ਸੇਮ ਹੀ ਆ, ਓਕੇ ਨਾ? ਫਿਰ ਮੇਨ ਲਿਖ ਕੇ, ਸਮਝ ਲੱਗ ਗਿਆ ਨਾ? ਆਪਣਾ ਇੱਥੋਂ ਆ ਜਾਣਾ, ਸਟਾਰਟ ਹੋ ਜਾਣਾ, ਜਿਵੇਂ ਤੁਹਾਨੂੰ ਮੈਂ ਦੱਸਿਆ ਸੀ ਪਹਿਲਾਂ। 209 ਸੈਕਟਰ 69 ਮੋਹਾਲੀ, ਸੈਪਟੈਂਬਰ ਹੋ ਗਿਆ। ਦਾ ਐਡੀਟਰ ਆ ਜੋ ਹੈ ਨਾ, ਇਹ ਅਖਬਾਰ ਦਾ ਨਾਮ ਆ ਵਿੱਚ, ਓਕੇ ਨਾ? ਕਿ ਕਿਸ, ਜਿੱਦਾਂ ਅਜੀਤ ਅਖਬਾਰ ਹੈ, ਇਦਾਂ ਨਾਮ ਲਿਖਿਆ ਗਿਆ ਵਾ। ਚੰਡੀਗੜ੍ਹ ਹੋ ਗਿਆ। ਉਸ ਤੋਂ ਬਾਅਦ ਸਬਜੈਕਟ, ਜੋ ਕੰਡੀਸ਼ਨ ਆ ਉਹ ਦੇਖ ਲੈਣਾ। ਸਬਜੈਕਟ ਵਿੱਚ the bad condition of buses in Punjab, sir, request ਨਾਲ। ਸੇਮ ਪੈਟਰਨ ਆ ਬੱਚੇ, ਸੇਮ, ਕੁਝ ਚੇਂਜ ਨਹੀਂ ਆ। I want to share my ideas about the bad condition of buses in Punjab. It is a big problem. ਇੱਕ ਵੱਡੀ ਪ੍ਰੋਬਲਮ ਹੈ। It is growing every day. This problem needs urgent solution. Kindly published my ideas in your newspaper. Thanking you. ਆਪਣਾ ਨਾਮ ਲਿਖ ਦੇਣਾ your faithfully ਕਰਕੇ, ਓਕੇ ਨਾ? Your faithfully Meena. ਰਾਜੇ, ਇਹਦੇ ਵਿੱਚ ਕੁਛ ਨਹੀਂ ਯਾਦ ਕਰਨ ਵਾਲਾ ਹੈ। ਹੋ ਗਿਆ ਨਾ ਇਹ? ਇਸ ਤੋਂ ਬਾਅਦ ਨੈਕਸਟ ਆਪਾਂ ਦੇਖਦੇ ਹਾਂ। ਹੁਣ ਮੈਂ ਇਹ ਤੁਹਾਨੂੰ ਸਮਝਾਉਣਾ ਨਹੀਂ ਹੈਗਾ, ਇੱਕੋ ਹੀ ਚੀਜ਼ ਨੂੰ ਮੈਂ ਬਾਰ-ਬਾਰ ਨਹੀਂ ਸਮਝਾਉਣਾ। ਸਭ ਕੁਝ ਤੁਸੀਂ ਇਹਨੂੰ ਚੰਗੀ ਤਰ੍ਹਾਂ ਯਾਦ ਕਰਕੇ ਜਾਣਾ ਆ। ਜੇ ਪੇਪਰ ਵਿੱਚ ਆ ਗਿਆ, ਛੱਡ ਕੇ ਨਾ ਆਇਓ। ਇਹ 12 ਨੰਬਰ ਤੇ, ਇਹਨੂੰ ਪੜ੍ਹ ਲਿਓ ਤੁਸੀਂ ਰੋਕ ਕੇ। ਸੇਮ ਪੈਟਰਨ ਆ, ਆਪਣੇ ਵੱਲੋਂ ਪੜ੍ਹਨ ਦੀ ਕੋਸ਼ਿਸ਼ ਕਰਿਓ ਤੁਸੀਂ। ਨੈਕਸਟ ਜੋ ਆਪਣਾ ਹੈ, ਉਹ ਦੇਖ ਲੈਂਦੇ ਆਪਾਂ। 13 ਨੰਬਰ ਤੇ ਆ ਗਏ। ਇਹ ਤੁਸੀਂ ਦੇਖ ਲੈਣਾ ਚੰਗੀ ਤਰੀਕੇ ਨਾਲ, ਹੁਣ ਮੈਂ ਨਹੀਂ ਕਰਾਉਣਾ ਆ ਉਹ ਨਾ, ਸਮਝਾਤਾ ਇੰਨਾ ਤੁਹਾਨੂੰ, ਉਹਦੇ ਵਿੱਚ ਹੀ ਸਮਝ ਆ ਗਿਆ ਹੋਣਾ ਆ। 14 ਨੰਬਰ ਤੇ ਹੈ, ਦੇਖ ਲੈਣਾ ਚੰਗੀ ਤਰ੍ਹਾਂ। ਦੇਖ ਲੈਣਾ ਤੁਸੀਂ ਚੰਗੀ ਤਰ੍ਹਾਂ, ਓਕੇ ਨਾ? ਉਮੀਦ ਕਰਦਾ ਤੁਹਾਨੂੰ ਸਾਫ਼-ਸਾਫ਼ ਦਿਖ ਰਿਹਾ ਹੋਣਾ ਆ। ਇਸੇ ਤਰੀਕੇ ਨਾਲ ਜੇ ਕੋਈ ਵੀ ਲੈਟਰ ਆ ਗਿਆ, ਐਪਲੀਕੇਸ਼ਨ ਆ ਗਿਆ, ਤਾਂ ਬੱਚੇ ਛੱਡ ਕੇ ਨਾ ਆਇਓ ਰਾਜੇ, ਮੈਂ ਬਾਰ-ਬਾਰ ਕਹਿਣਾ ਇੱਕੋ ਹੀ ਚੀਜ਼, ਓਕੇ? ਜੇ ਚੈਨਲ ਤੇ ਵੀਡੀਓ ਤੁਹਾਨੂੰ ਵਧੀਆ ਲੱਗਦਾ ਹੋਵੇ, ਹਨਾ, ਜੇ ਇਹ ਵੀ ਵੀਡੀਓ ਵਧੀਆ ਲੱਗਿਆ ਹੋਵੇ, ਤਾਂ ਚੈਨਲ ਨੂੰ ਪਲੀਜ਼ ਸਬਸਕ੍ਰਾਈਬ ਜ਼ਰੂਰ ਕਰ ਲਿਓ। Okay, bye, take care, keep smiling.